ਢਿੱਲੋਂ ਸਾਹਿਬ, 42 ਦਿਨ ਹੋ ਚੁੱਕੇ ਨੇ ਮਰਨ ਵਰਤ ਨੂੰ, 42ਵਾਂ ਦਿਨ ਚੱਲ ਰਿਹਾ ਹੈ ਤੇ ਅੱਜ ਸੁਣਵਾਈ ਸੀ ਮਾਨਯੋਗ ਸੁਪਰੀਮ ਕੋਰਟ ਦੇ ਵਿੱਚ, ਉਹ ਸੁਣਵਾਈ ਨੂੰ ਟਾਲ ਦਿੱਤਾ ਗਿਆ ਹੈ ਕਿਉਂਕਿ ਹਾਈ ਪਾਵਰ ਕਮੇਟੀ ਨੇ, ਜਿਸ ਤਰ੍ਹਾਂ ਤੁਸੀਂ ਦੱਸ ਚੁੱਕੇ ਹੋ, ਜਾਣਾ ਅੱਜ Dallewal ਸਾਹਿਬ ਦੇ ਨਾਲ ਮੁਲਾਕਾਤ ਕਰਨ ਤੇ ਹੁਣ ਅਗਲੀ ਸੁਣਵਾਈ ਜਿਹੜੀ ਹੈ ਉਹ 10 ਜਨਵਰੀ ਨੂੰ ਰੱਖੀ ਗਈ ਹੈ। ਅੱਜ ਦੀ ਟਾਲਤੀ ਹੈ, ਸ਼ੁੱਕਰਵਾਰ ਨੂੰ ਹੁਣ ਸੁਣਵਾਈ ਹੋਵੇਗੀ। ਸੋ ਕਿ ਅੱਜ ਜਿਹੜੀ ਕਮੇਟੀ ਜਾ ਰਹੀ ਹੈ ਉਹ ਕਿਸ ਤਰ੍ਹਾਂ ਦੀ ਗੱਲਬਾਤ ਹੋ ਸਕਦੀ ਹੈ, ਕਿਸ ਤਰ੍ਹਾਂ ਦੇ ਹਾਲਾਤ ਨੇ Khanauri, ਤੁਹਾਡਾ ਇਹਦੇ ਬਾਰੇ ਕੀ ਵਿਚਾਰ ਹੈ?
ਗੱਲਬਾਤ ਕਰਨ ਵਾਸਤੇ ਹਾਈ ਪਾਵਰ ਕਮੇਟੀ ਇਹਨਾਂ ਨੂੰ ਇੱਥੇ ਮਿਲਣ ਵਾਸਤੇ ਆ ਰਹੀ ਹੈ। ਉਹਦੇ 'ਚ ਕੀ ਹੁੰਦਾ, ਕੀ ਨਹੀਂ ਹੁੰਦਾ, Dallewal ਸਾਹਿਬ ਮਿਲਦੇ ਹੈ ਜਾਂ ਹੁਣ ਵੀ ਉਸੇ ਗੱਲ ਤੇ ਆ ਕਿ ਮੈਂ ਨਾ ਮੰਨੂ। ਹਾਈ ਪਾਵਰ ਕਮੇਟੀ ਪਹਿਲਾਂ ਤਾਂ ਇਹਨਾਂ ਨੇ ਸੱਦਿਆ ਸੀ ਪੰਚਕੂਲੇ 'ਚ, ਉਹਨਾਂ ਨੂੰ ਮਿਲਣ ਵਾਸਤੇ ਕੋਈ ਨਹੀਂ ਗਿਆ।
ਜੀ।
ਆਖਰ ਉਹ ਕਮੇਟੀ Dallewal ਸਾਹਿਬ ਨੂੰ ਮਿਲਣ ਵਾਸਤੇ ਖਨੌਰੀ ਬਾਰਡਰ ਤੇ ਪਹੁੰਚ ਰਹੀ ਹੈ ਤੇ Dallewal ਸਾਹਿਬ ਕਿਸ ਤਰੀਕੇ ਨਾਲ ਲੈਂਦੇ ਆ। ਮੈਨੂੰ ਇੱਕ ਗੱਲ ਸੂਤਰਾਂ ਦੇ ਹਵਾਲੇ ਤੋਂ ਪਤਾ ਲੱਗੀ ਹੈ, ਜਿਵੇਂ ਖੇਤੀਬਾੜੀ ਮੰਤਰੀ ਸ਼ਿਵਰਾਜ ਚੌਹਾਨ, ਕਈ ਭਾਜਪਾ ਆਗੂ ਕਹਿ ਰਹੇ ਨੇ ਕਿ ਸਾਡੇ ਦਰਵਾਜ਼ੇ ਕਿਸਾਨਾਂ ਲਈ ਗੱਲਬਾਤ ਲਈ ਖੁੱਲ੍ਹੇ ਨੇ, ਮਰਨ ਵਰਤ ਛੱਡਦਾ ਹੈ ਤੇ ਇਲਾਜ ਲਈ ਤਿਆਰ ਹੈ, ਕੇਂਦਰ ਸਰਕਾਰ ਕਿਸਾਨਾਂ ਦੇ ਨਾਲ ਗੱਲਬਾਤ ਕਰੇ, ਘੱਟੋ ਘੱਟ ਜਿਹੜੀ ਖੜੋਤ ਆਈ ਵੀ ਹੈ ਇਹ ਗਾਹਾਂ ਤਾਂ ਤੁਰੇ।
ਜੀ। ਹੂੰ ਜੀ। ਢਿੱਲੋਂ ਸਾਹਿਬ, 42 ਦਿਨ ਹੋ ਚੁੱਕੇ ਨੇ ਮਰਨ ਵਰਤ ਨੂੰ, 42ਵਾਂ ਦਿਨ ਚੱਲ ਰਿਹਾ ਹੈ ਤੇ ਅੱਜ ਸੁਣਵਾਈ ਸੀ ਮਾਨਯੋਗ ਸੁਪਰੀਮ ਕੋਰਟ ਦੇ ਵਿੱਚ, ਉਹ ਸੁਣਵਾਈ ਨੂੰ ਟਾਲ ਦਿੱਤਾ ਗਿਆ ਹੈ ਕਿਉਂਕਿ ਹਾਈ ਪਾਵਰ ਕਮੇਟੀ ਨੇ, ਜਿਸ ਤਰ੍ਹਾਂ ਤੁਸੀਂ ਦੱਸ ਚੁੱਕੇ ਹੋ, ਜਾਣਾ ਅੱਜ Dallewal ਸਾਹਿਬ ਦੇ ਨਾਲ ਮੁਲਾਕਾਤ ਕਰਨ ਤੇ ਹੁਣ ਅਗਲੀ ਸੁਣਵਾਈ ਜਿਹੜੀ ਹੈ ਉਹ 10 ਜਨਵਰੀ ਨੂੰ ਰੱਖੀ ਗਈ ਹੈ। ਅੱਜ ਦੀ ਟਾਲਤੀ ਹੈ, ਸ਼ੁੱਕਰਵਾਰ ਨੂੰ ਹੁਣ ਸੁਣਵਾਈ ਹੋਵੇਗੀ। ਸੋ ਕੁੱਲ ਮਿਲਾ ਕੇ ਅੱਜ ਜਿਹੜੀ ਕਮੇਟੀ ਜਾ ਰਹੀ ਹੈ ਉਹ ਕਿਸ ਤਰ੍ਹਾਂ ਦੀ ਗੱਲਬਾਤ ਹੋ ਸਕਦੀ ਹੈ, ਕਿਸ ਤਰ੍ਹਾਂ ਦੇ ਹਾਲਾਤ ਨੇ Khanauri, ਤੁਹਾਡਾ ਇਹਦੇ ਬਾਰੇ ਕੀ ਵਿਚਾਰ ਹੈ?
ਇੱਕ ਗੱਲ ਆਪਾਂ ਭੁੱਲ ਗਏ ਪਹਿਲੀ ਗੱਲ ਦੇ ਵਿੱਚ ਜਥੇਦਾਰ ਸਾਹਿਬ ਨੇ ਉਹ ਵੀ ਕਿਹਾ ਜਿਨ੍ਹਾਂ ਨੇ ਨਰਾਇਣ ਸਿੰਘ ਚੌੜੇ ਦੀ ਪੱਗ ਲਾਹੀ ਸੀ, ਸ਼ਾਇਦ ਉਹ ਜਸਪ੍ਰੀਤ ਸਿੰਘ ਹੈ,
ਜੀ। ਹੂੰ ਜੀ।
ਉਹਦੇ ਉੱਤੇ ਵੀ ਕਾਰਵਾਈ ਕਰੋ।
ਹੂੰ
ਸਿੱਖ ਦੀ ਦਸਤਾਰ ਲਾਉਣਾ ਬਹੁਤ ਮਾੜੀ ਗੱਲ ਹੈ।
ਜੀ ਬਿਲਕੁਲ।
ਹੁਣ ਆ ਜੋ ਤੁਹਾਡੇ ਵਾਲੀ ਗੱਲ ਤੇ ਕਿ ਇਹ 10 ਜਨਵਰੀ ਤੇ ਟਾਲਤੀ ਆ, ਉਹਦਾ ਮੁੱਖ ਮਕਸਦ ਇਹੋ ਹੀ ਹੈ
ਹੂੰ
ਕਿ ਜਥੇਦਾਰ ਸਾਹਿਬ ਆਪਣਾ Jagjit Singh dallewal ਸਾਹਿਬ ਨਾਲ ਗੱਲਬਾਤ ਕਰਨ ਵਾਸਤੇ ਹਾਈ ਪਾਵਰ ਕਮੇਟੀ ਇਹਨਾਂ ਨੂੰ ਇੱਥੇ ਮਿਲਣ ਵਾਸਤੇ ਆ ਰਹੀ ਹੈ।
ਹੂੰ
ਉਹਦੇ 'ਚ ਕੀ ਹੁੰਦਾ, ਕੀ ਨਹੀਂ ਹੁੰਦਾ, Dallewal ਸਾਹਿਬ ਮਿਲਦੇ ਹੈ ਜਾਂ ਹੁਣ ਵੀ ਉਸੇ ਗੱਲ ਤੇ ਆ ਕਿ ਮੈਂ ਨਾ ਮੰਨੂ।
ਹੂੰ
ਉਹ ਹਾਈ ਪਾਵਰ ਕਮੇਟੀ ਪਹਿਲਾਂ ਤਾਂ ਇਹਨਾਂ ਨੇ ਸੱਦਿਆ ਸੀ ਪੰਚਕੂਲੇ 'ਚ ਉਹਨਾਂ ਨੂੰ ਮਿਲਣ ਵਾਸਤੇ ਕੋਈ ਨਹੀਂ ਗਿਆ।
ਜੀ,
ਆਖਰ ਉਹ ਕਮੇਟੀ Dallewal ਸਾਹਿਬ ਨੂੰ ਮਿਲਣ ਵਾਸਤੇ Khanauri ਬਾਰਡਰ ਤੇ ਪਹੁੰਚ ਰਹੀ ਹੈ। ਜਦੋਂ ਰਿਪੋਰਟ ਆਏਗੀ ਆਪਾਂ ਦਰਸ਼ਕਾਂ ਦੇ ਸਾਹਮਣੇ ਕਰ ਦਿਆਂਗੇ। ਅਜੇ ਤਾਂ ਉਹ ਕਮੇਟੀ ਉੱਥੇ ਪਹੁੰਚੀ ਹੈ ਕਿ ਨਹੀਂ ਪਹੁੰਚੀ, Dallewal ਸਾਹਿਬ ਮੰਨੇ ਆ ਕਿ ਨਹੀਂ ਮੰਨੇ, ਇਹ ਸਾਰੀਆਂ ਚੀਜ਼ਾਂ ਨਜ਼ਰ ਆਉਂਦੀਆਂ ਨੇ ਉਮੀਦ ਹੈ ਕਿ ਜਦੋਂ Dallewal ਸਾਹਿਬ ਨਾਲ ਗੱਲਬਾਤ ਹੋਏਗੀ ਤੇ Dallewal ਸਾਹਿਬ ਕਿਸ ਤਰੀਕੇ ਨਾਲ ਲੈਂਦੇ ਆ।
ਜੀ।
ਮੈਨੂੰ ਇੱਕ ਗੱਲ ਸੂਤਰਾਂ ਦੇ ਹਵਾਲੇ ਤੋਂ ਪਤਾ ਲੱਗੀ ਹੈ ਜਿਵੇਂ ਖੇਤੀਬਾੜੀ ਮੰਤਰੀ ਸ਼ਿਵਰਾਜ ਚੌਹਾਨ, ਕਈ ਭਾਜਪਾ ਆਗੂ ਕਹਿ ਰਹੇ ਨੇ ਕਿ ਸਾਡੇ ਦਰਵਾਜ਼ੇ ਕਿਸਾਨਾਂ ਲਈ ਗੱਲਬਾਤ ਲਈ ਖੁੱਲੇ ਨੇ।
ਜੀ,
ਜੇ ਇਹ ਕਹਿ ਦਿੱਤਾ ਜਾਵੇ Dallewal ਸਾਹਿਬ ਨੂੰ ਕਿ ਜੀ ਬੰਦੇ ਭੇਜੋ, ਕੇਂਦਰ ਸਰਕਾਰ ਗੱਲਬਾਤ ਕਰਨ ਲਈ ਤਿਆਰ ਹੈ, ਹੋ ਸਕਦਾ ਅਜਿਹੀ ਸੂਰਤ ਦੇ ਵਿੱਚ Dallewal ਸਾਹਿਬ ਇਹ ਕਹਿ ਦੇਣ ਕਿ ਮੈਂ ਮਰਨ ਵਰਤ ਛੱਡਦਾ ਤੇ ਇਲਾਜ ਲਈ ਤਿਆਰ ਹਾਂ, ਕੇਂਦਰ ਸਰਕਾਰ ਕਿਸਾਨਾਂ ਦੇ ਨਾਲ ਗੱਲਬਾਤ ਕਰੇ, ਘੱਟੋ ਘੱਟ ਜਿਹੜੀ ਖੜੋਤ ਆਈ ਵੀ ਹੈ ਇਹ ਗਾਹਾਂ ਤਾਂ ਤੁਰੇ।
ਬਿਲਕੁਲ।
ਸੋ ਇਸ ਕਰਕੇ ਆਪਾਂ ਨੂੰ ਮੇਰੇ ਖਿਆਲ ਇਹ ਇੰਤਜ਼ਾਰ ਕਰਨਾ ਚਾਹੀਦਾ ਹੈ ਕਿ ਜਿਹੜੀ ਕਮੇਟੀ ਹੈ ਉਹ ਕਦੋਂ ਪਹੁੰਚਦੀ ਹੈ ਤੇ ਕੀ ਗੱਲਬਾਤ ਹੁੰਦੀ ਹੈ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ Punjab ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।